ਸਾਰੇ ਕਿਸਾਨ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਡੇ ਵਾਸਤੇ ਟਰੈਕਟਰ ਲੈ ਕੇ ਆਏ ਹਾਂ holland ਤੇ arjun। ਮੇਰੇ ਨਾਲ ਵੱਡੇ ਅੰਕਲ ਵੀ ਤੇ ਛੋਟੇ ਵੀਰ ਵੀ। ਸਾਰਿਆਂ ਨੂੰ ਫਤਿਹ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਇਹਨਾਂ ਦੋਨਾਂ ਟਰੈਕਟਰਾਂ ਦੇ ਵਿੱਚ ਨਾ ਆਪਾਂ ਕੰਪੈਰੀਜ਼ਨ ਰੇਟ ਦਾ ਵੀ ਦੱਸਾਂਗੇ, ਹਾਰਸ ਪਾਵਰ ਤਾਂ ਦੋਨਾਂ ਦੀ ਸੇਮ ਪੰਜਾਹ ਐਚ ਪੀ, ਦੋਨੇ ਪੰਜਾਹ ਐਚ ਪੀ ਆ। ਤੇ ਫੰਕਸ਼ਨਾਂ ਬਾਰੇ ਤੇ ਹੋਰ ਜਿਹੜੇ ਜਿਹੜੇ ਇਹਨਾਂ ਦੇ ਵਿੱਚ ਡਿਫਰੈਂਸ ਹੋਏ, ਆਪਾਂ ਤੁਹਾਡੀ ਗੱਲਬਾਤ ਵੀਰਾਂ ਨਾਲ ਕਰਾਉਣੇ ਆ। ਹੋਰ ਜੀ ਭਰਾ ਜੀ, ਕਾਇਮ ਸਿਹਤਾਂ ਸਾਰੇ ਵੀਰਾਂ ਦੀਆਂ?
ਵਧੀਆ ਜੀ, ਬਿਲਕੁਲ ਵਧੀਆ ਜੀ।
ਤੇ ਇਹ ਵੀ ਪੰਜਾਹ ਤੇ ਉਹ ਵੀ ਪੰਜਾਹ ਹਨਾ। ਇਹਦੇ ਵਿੱਚ ਇਹਨਾਂ ਦੋਵਾਂ ਦਾ ਜੇ ਆਪਾਂ ਡਿਫਰੈਂਸ ਕਰੀਏ, ਇਹਨਾਂ 'ਚ ਕੋਈ ਡਿਫਰੈਂਸ ਕੀ ਹੋਏਗਾ? ਟਾਇਰ ਸਾਈਜ਼ ਤਾਂ ਇਹਨਾਂ ਦੇ ਸੇਮ ਆ ਗਏ,
ਹੂੰ, ਟਾਇਰ ਸਾਈਜ਼ ਸੇਮ ਆ।
ਸੋਲਾਂ ਦੇ ਇਹਦੇ ਆ, ਸੋਲਾਂ ਦੇ ਉਹਦੇ ਆ ਹਨਾ। ਤੇ ਇਹ ਕਿੰਨਾ ਮਾਡਲ ਆ?
ਇਹ ਇੱਕੀ ਮਾਡਲ ਆ।
ਉਹ ਵਾਲਾ arjun ਆਓ ਜੀ, arjun
arjun arjun ਕਿੰਨਾ ਮਾਡਲ ਆ?
ਉਹ ਆਪਣਾ ਕੀ ਕਹਿੰਦੇ ਆ, ਤੇਈ ਮਾਡਲ ਹੈ।
ਤੇਈ ਮਾਡਲ।
ਉਹ ਤੇਈ, ਇਹ ਇੱਕੀ
ਇਹ ਇੱਕੀ।
ਯਾਨੀ ਕਿ ਬਾਈ ਮਾਡਲ ਏ, ਤੇਈ ਮਾਰ ਕੇ ਬਾਈ, ਹਾਂ ਤੇਈ ਦੀ ਹੈਗਾ ਬਾਈ।
ਕਾਪੀ। ਓਕੇ, ਹੈਗਾ ਬਾਈ ਵੀ ਬਾਈ ਚ ਬਣਿਆ, ਮੈਨੂਫੈਕਚਰਿੰਗ ਬਾਈ ਦੀ ਹੋਏਗੀ, ਬਾਅਦ ਚੋਂ ਕਾਪੀ।
ਹਾਂ ਹਾਂ।
ਠੀਕ ਆ ਵੀਰੇ। ਚੱਲ ਕਿੰਨੇ ਕੁ ਗਏ ਆਈਡੀਆ ਕੋ ਪਤਾ? ਲਾਈਨ ਸੁੱਚ ਦੋਨਾਂ ਦੀ ਦੇਖੀ, ਪੀਤੇ ਚੜੀ ਉੱਪਰ ਉਹਦੇ, ਇਹਦੇ ਉੱਪਰ ਰਿੰਪੇ ਚੜੀ।
ਇਹ ਤਾਂ ਮੇਰੇ ਵਾਲੇ ਚ ਤੇਰਾਂ ਸੌ ਚੱਲ ਗਿਆ, ਸਾਢੇ ਤੇਰਾਂ ਸੌ ਘੰਟਾ ਇਹ।
ਇਹ ਤੇਰਾਂ ਸੌ ਪੀਤੇ ਦੇਖੀ ਉਹਨੂੰ, ਉਹ ਕਿੰਨਾ ਚੱਲ ਗਿਆ?
ਹੂੰ, ਤੇਰਾਂ ਸੌ,
ਸੁੱਚ ਲਾ ਕੇ ਦੇਖ ਲੈ। ਸਤਾਰਾਂ ਸੌ, ਉਹ ਸਤਾਰਾਂ ਸੌ ਤੇ ਇਹ ਕਿੰਨਾ ਕਿਆ?
ਤੇਰਾਂ ਕੁ ਸੌ, ਤੇਰਾਂ ਸਾਢੇ ਤੇਰਾਂ ਸੌ।
ਸਾਢੇ ਤੇਰਾਂ ਸੌ, ਸਤਾਰਾਂ ਸੌ, ਪੰਜ ਸੌ ਘੰਟੇ ਦਾ ਫਰਕ ਆ।
ਹੂੰ,
ਹਾਂ, ਇਹਨਾਂ ਦੋਵਾਂ ਦੇ ਵਿੱਚ ਹੁਣ ਜੇ ਡਿਫਰੈਂਸ ਕੋਈ ਤੁਹਾਨੂੰ ਦਿਮਾਗ 'ਚ ਆਉਂਦਾ ਹੋਵੇ, ਆਈਡੀਆ ਜ਼ੋਰ ਦਾ ਜਾਂ ਕਿਸੇ ਗੱਲ ਤੋਂ ਵੀ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿਣਾ, ਸਾਰੇ ਆਪੋ ਆਪਣੀ ਥਾਈਂ ਵਧੀਆ ਨੇ, ਕੋਈ ਵੀ ਕਿਸੇ ਤੋਂ ਮਾੜਾ ਚੰਗਾ ਨਹੀਂ।
ਕੁਛ ਕੋ ਤੋਰਿਆਂ ਦਾ ਫਰਕ ਹੈਗਾ ਇਹਨਾਂ ਦਾ।
ਤੋਰਿਆਂ ਦਾ ਫਰਕ, ਉਹ ਕੱਲਾ ਲੋ ਹੀ ਆ ਗਿਆ,
ਹੂੰ, ਉਹ ਲੋ ਹਾਈ ਆ,
ਹੂੰ, ਹਾਈ ਲੋ
ਹਾਈ ਲੋ, ਇਹ ਹਾਈ ਲੋ ਮੀਡੀਅਮ
ਇਹ ਹਾਈ ਲੋ ਮੀਡੀਅਮ।
ਇਹ ਹਾਈ ਲੋ ਇਹਦਾ ਤੇ
ਪਰ ਲੋ ਚ ਵੀ ਇਹਦਾ ਤੋਰਾ ਜ਼ਿਆਦਾ ਸਲੋ ਆ।
ਇਹਦਾ।
ਹੂੰ,
ਹਾਂ, ਇਹ ਆਪਾਂ ਦੱਸਿਆ ਸੀ ਵੀ ਕਰੀਪਰ ਆ ਹਨਾ, ਇਹ ਕਰੀਪਰ ਆ ਗਿਆ।
ਹਾਂ, ਕਲੀਪਰ ਗੇਅਰ।
ਆਹ ਵਾਲਾ ਉਹੀ ਟਰੈਕਟਰ ਆ ਜਿਹਦੀ ਆਪਾਂ ਲਾਸਟ ਵੀਡੀਓ ਤੁਸੀਂ ਦੇਖੀ ਹੋਣੀ ਆ, ਉਹ ਪਰੇ ਵਾਲੇ ਜੌਂਡੀਅਰ ਨਾਲ। ਉਹਦੇ ਵਿੱਚ ਨਾ ਸਾਡੇ ਤੋਂ ਗਲਤੀਆਂ ਬਹੁਤ ਹੋਈਆਂ, ਉਹ ਗਲਤੀਆਂ ਅਸੀਂ ਹੁਣ ਕਲੀਅਰ ਕਰਾਂਗੇ। ਵੀਰਾਂ ਨੇ ਕਮੈਂਟਾਂ ਵਿੱਚ ਦੱਸਿਆ ਸਾਨੂੰ ਹਨਾ ਜੀ, ਉਹੀ ਸਾਰੀਆਂ ਗਲਤੀਆਂ ਕਲੀਅਰ ਕਰਕੇ ਦੁਬਾਰਾ ਫਿਰ ਕਿਸੇ ਦਿਨ ਤੁਹਾਨੂੰ ਉਹਨਾਂ ਦਾ ਦੋਨਾਂ ਦਾ ਸ਼ੋਅ ਮੈਚ ਦਿਖਾ ਦਾਂਗੇ। ਅੱਜ ਇੱਕ ਵਾਰੀ ਇੰਨਾ ਵੀ ਚਾਰ ਚਫੇਰੇ ਲਾਗੇ ਝੋਨੇ ਤੇ ਅੱਜ ਉਹ ਗੱਲ ਬੰਨੀ ਨਹੀਂ। ਹੁਣ ਜਦੋਂ ਫੇਰ ਖੇਤ ਖਾਲੀ ਹੋਣਗੇ ਉਦੋਂ ਦੋਨਾਂ ਦਾ ਕੰਪੈਰੀਜ਼ਨ ਫੇਰ ਕਰਾਂਗੇ, ਅੱਡੋ ਅੱਡੀ ਸਾਰਿਆਂ ਦੇ ਕਰਾਂਗੇ ਆਪਾਂ। ਉਹ ਕੱਲਾ ਹਾਈ ਲੋ ਆ ਗਿਆ, ਇਹ ਹਾਈ ਲੋ ਮੀਡੀਅਮ। ਇਹ ਕਿੰਨੇ ਦਾ ਉਦੋਂ ਆਪਣੇ ਰਿੰਪੇ ਨਿਕਲਿਆ ਸੀ?
ਸੱਤ ਵੀਹ ਦਾ ਸੀ।
ਸੱਤ ਵੀਹ ਦਾ।
ਹਾਂਜੀ, ਇਹ ਮਿਲਦਾ ਨਹੀਂ ਸੀ, ਤੋਂ ਅੱਗੇ ਵੀ ਦੱਸਿਆ ਸੀ ਉਦੋਂ ਵੀ, ਉਸ ਦਿਨ ਵੀ ਆਪਾਂ ਗੱਲ ਕੀਤੀ ਸੀ ਕਿ ਜਿਹੜਾ ਸੈਂਟਰ ਗੇਅਰ ਹੈ ਨਾ, ਇਹ ਨਹੀਂ ਮਿਲਦਾ ਇੱਥੋਂ ਕਿਤੋਂ ਵੀ, ਸਾਈਡ ਗੇਅਰ ਮਿਲ ਜਾਂਦੇ ਸੀ।
ਹਾਂ, ਓਕੇ ਓਕੇ,
ਇਹ ਫਿਰ ਸੁਲਤਾਨਪੁਰੋਂ ਲਿਆਂਦਾ ਸੀ।
ਠੀਕ ਆ। ਨਹੀਂ ਜੇ ਮਿਲਦਾ ਨਹੀਂ ਸੀ ਤੇ ਜੇ ਲੈਣ ਵਾਸਤੇ ਕੋਈ ਪੈਸੇ ਵੱਧ ਦੇਣੇ ਪਏ ਕਿ ਨਹੀਂ?
ਆਹ ਥੋੜ੍ਹੇ ਜਿਹੇ ਦੇਣੇ, ਵੀਹ ਕੁ ਹਜ਼ਾਰ ਰੁਪਈਆ ਵੱਧ ਦੇਣਾ ਪਿਆ।
ਦੇਣਾ ਪਿਆ ਸੀ।
ਹੂੰ।
ਠੀਕ ਹੈ।
ਉਵੇਂ ਯਾਨੀ ਕਿ ਸੱਤ ਸੁੱਤ ਦਾ ਮਿਲ ਜਾਂਦਾ ਸੀ ਜੀ ਇੱਥੋਂ।
ਇਹ ਆਪਾਂ ਲਿਆ ਚੱਲਦਾ ਹਨਾ।
ਇਹ ਚੱਲਦਾ ਲੈ।
ਇਹ ਕਿੰਨੇ ਦਾ ਲਿਆ ਸੀ?
ਇਹ ਆਪਾਂ ਸੱਤ ਸੱਠ ਦਾ।
ਸੱਤ ਸੱਠ ਦਾ। ਉਹ ਆ ਗਿਆ ਆਪਣਾ ਚਾਰ ਸਿਲੰਡਰ,
ਹੂੰ।
ਇਹ ਤਿੰਨ, ਉਹ ਬਿਨਾ ਟਰਬੋ ਤੋਂ, ਇਹ ਵਿਦ ਟਰਬੋ।
ਇਹ ਤਿੰਨ ਸਿਲੰਡਰ। ਬਿਨਾਂ ਟਰਬੋ। ਇਹ ਵੀ ਟਰਬੋ। ਉਹ ਮੇਰਾ ਚ ਪੰਪ ਵੀ ਮਾਈਕੋ ਆ ਉਹਦਾ।
ਕੋਈ ਰੁਪਏ। ਹਾਂ, ਇਹਦਾ ਰੂਟਰ ਪੰਪ ਆ ਗਿਆ।
ਇਹਦਾ ਦੂਜਾ ਹੋ ਗਿਆ ਰੂਟਰ।
ਪੰਪ ਇੱਕ।
ਹਾਂ, ਇੱਕ ਇਹਦੇ ਡਕਸ਼ਨ ਆ ਗਈਆਂ, ਉਹਦੇ ਡਕਸ਼ਨ ਨਹੀਂ ਹੈ। ਉਹਦਾ ਹਿਸਾਬ ਕਿਤਾਬ ਸਿੱਧਾ ਹਨਾ, ਉਹ ਹਿੱਸੇ ਦਾ ਸਿੱਧਾ। ਇੱਕ ਚੀਜ਼ ਹੋਰ ਮੈਨੂੰ ਬੜੀ ਅੱਜ ਹੀ ਪਤਾ ਲੱਗੀ ਆ, ਉਹਦੇ ਆਪਾਂ ਵੀ ਨਹੀਂ ਧਿਆਨ ਦਿੱਤਾ, ਜਿਹੜੇ ਵੀਰਾਂ ਕੋਲੇ arjun ਹੋਏਗਾ ਉਹਨਾਂ ਨੂੰ ਪਤਾ ਹੋਏਗਾ, ਉਹਦੇ ਲਿਫਟ ਦੇ ਸੈਂਸਿੰਗ ਵਾਲਾ ਸਿਸਟਮ ਹੈ ਹੀ ਇੱਕ, ਜਿਵੇਂ ਆਪਾਂ ਕੰਟਰੋਲਰ, ਹਾਂ ਆਪਾਂ ਦਿਖਾ ਵੀ ਦਿੰਦੇ ਆ, ਆਪਾਂ ਪਿੱਛੇ ਚੱਲਦੇ ਆ, ਜਾਓ ਸਾਰੇ ਨੇ।
ਆਹੋ, ਜਿਹੜਾ ਟਾਵਲਿੰਗ ਜਿੱਥੇ ਪੈਂਦੀ।
ਹਾਂ, ਇੱਥੇ ਵੇਖੋ ਜਾ ਕੇ।
ਇੱਧਰ ਦੀ ਆਇਆ ਆਪਣੇ ਪੀਤੇ ਨਨੂ ਵੀ ਆਹ ਵਾਲਾ ਸਿਸਟਮ ਨਾ ਇਹਦਾ ਲਿਫਟ ਸੈਂਸਿੰਗ ਇਹਦੇ ਹੈ ਹੀ ਇੱਕ ਆ, ਕੁਝ ਵੀ ਪਾ ਲਈਏ ਇੱਥੇ ਹੀ ਪੈਣਾ ਇਹਦੇ, ਤੇ ਹੇਠਾਂ ਉੱਤੇ ਨਹੀਂ ਹੋਣੀ।
ਹੂੰ, ਕੁਛ ਵੀ ਇੱਥੇ ਹੀ ਪੈਣਾ। ਟਾਪਲਿੰਕ ਵਾਲਾ ਕੋਈ ਹੇਠਾਂ ਉੱਤੇ ਨਹੀਂ ਹੋਣੀ ਗੀ।
ਤੇ ਯਾਰ ਇਹ ਫਿਰ ਕੰਟਰੋਲਰ ਇਹਦਾ ਕੰਮ ਸਦਾ ਕਰੀ ਜਾਂਦਾ ਇਹਦਾ ਮਤਲਬ
ਹੂੰ, ਕਰੀ ਜਾਂਦਾ ਹੋਵੇ, ਆਹ ਚੀਜ਼ ਨੂੰ ਧੱਕ ਮਾਰਦਾ, ਉਦੋਂ ਹੀ ਕੰਟਰੋਲ ਕਰਦਾ।
ਸਿੱਧੀ ਸਿੱਧੀ
ਨਹੀਂ, ਤੇ ਜਦੋਂ ਆਪਾਂ ਨੂੰ ਇਹਦੀ ਲੋੜ ਹੀ ਨਹੀਂ ਫੇਰ ਤਾਂ ਵੀ ਕਰੀ ਜਾਂਦਾ।
ਤਾਂ ਵੀ ਮਤਲਬ ਕਿ ਆਪਾਂ ਨੂੰ ਲੋੜ ਤਾਂ ਐਂ ਕਿ ਜਿਹੜਾ ਇੰਪਲੀਮੈਂਟ ਪਾਉਣੇ ਆ ਉਹਦੇ ਵਾਸਤੇ ਤਾਂ ਲੋੜ ਪੈਂਦੀ ਹੈ ਜ਼ਮੀਨ ਦੇ ਵਿੱਚ।
ਹਾਂ, ਹਲਾਂ ਹਲਾਂ ਤੇ ਲੋੜ ਪੈ ਗਈ ਆਪਾਂ ਨੂੰ ਸੁਹਾਗੇ ਤੇ।
ਹਾਂ, ਜ਼ਿਆਦਾਤਰ ਪਾਉਣੇ ਹਾਲ ਹੁਲ ਹੀ ਆ, ਸੁਹਾਗੇ ਤੇ ਤਾਂ ਚਲੋ ਕਾਹਦਾ ਆਪਾਂ ਰਹਿ ਹੀ ਥੱਲੇ ਜਾਂਦਾ।
ਹਾਂ, ਪਰ ਸੱਚ ਹਾਂ ਇੱਧਰ ਸੁਹਾਗੇ ਦੂਜੇ ਚੱਲਦੇ ਨਾ ਲੱਕੜ ਵਾਲੇ।
ਹਾਂ ਹਾਂ, ਲੱਕੜ ਵਾਲੇ
ਲੱਕੜਾਂ ਚੱਲਦੇ ਇਹ ਦੂਜੇ।
ਹਾਂ, ਰੂਟਾਵੀਟਰ ਦੇ
ਉੱਪਰ ਜਾਂਦਾ ਹੀ ਨਹੀਂ। ਰੂਟਾਵੀਟਰ ਤੇ ਤਾਂ ਯਾਨੀ ਕਿ ਆਪਾਂ ਜ਼ਿਆਦਾ, ਹਾਂ, ਜ਼ਿਆਦਾ ਲੋੜ ਤਾਂ ਨਹੀਂ ਹੁੰਦੀ ਗੀ, ਪਰ ਫਿਰ ਵੀ ਚੱਲੀ ਜਾਂਦਾ ਹੈ, ਇੰਨੀ ਕੋਈ ਦਿੱਕਤ ਨਹੀਂ ਹੈਗੀ।
ਲੋੜ ਤਾਂ ਨਹੀਂ ਹੁੰਦੀ ਸੈਂਸਿੰਗ ਦੀ। ਆਹੋ ਹਾਂ ਚੱਲੀ ਹੜ ਪੇ ਤਾਂ ਨਹੀਂ ਮਾਰਦਾ।
ਦਸ ਫੁੱਟਾ ਰੂਟਾਵੀਟਰ ਪਾਉਣੇ। ਨਹੀਂ ਨਹੀਂ, ਕੁਛ ਨਹੀਂ ਕਰਦਾ ਗਾ, ਵਧੀਆ ਚੱਲਦਾ।
ਠੀਕ ਆ। ਤੇ ਉਹਦੀ ਲਿਫਟ ਆ ਜਾ ਆਪਾਂ ਦਿਖਾ ਦਈਏ। ਇਹਦੀ ਲਿਫਟ ਆ ਗਈ ਦੂਸਰੀ, ਇਹਦੇ ਆ ਗਏ ਤਿੰਨ ਪੁਆਇੰਟ, ਇੱਕ ਦੋ ਤੇ ਤਿੰਨ। ਇਹਦੇ ਜਦੋਂ ਇਹਦੇ ਤਾਂ ਪਤਾ ਹੀ ਹੈ ਵੀ ਸਾਰੇ ਵੀਰਾਂ ਨੂੰ, ਅੱਜ ਕੱਲ੍ਹ ਦੇ ਵੀਰਾਂ ਨੂੰ ਪਤਾ ਹੀ ਹੋਣਾ ਹਨਾ, ਵੀ ਜਦੋਂ ਕੋਈ ਨਹੀਂ ਆਪਾਂ ਲਿਫਟ ਦਾ ਕੰਮ ਲੈਣਾ ਉਦੋਂ ਉੱਪਰ ਪਾ ਲਓ ਕੰਟਰੋਲਰ ਦਾ, ਜੇ ਕੰਟਰੋਲਰ ਵਾਲਾ ਕੰਮ ਲੈਣਾ ਤਾਂ ਥੱਲੇ ਪਾ ਲਓ। ਤੇ ਇੱਕ ਚੀਜ਼ ਹੋਰ, ਹੂੰ
ਹੂੰ ਕੰਟਰੋਲਰ ਦਾ ਕੰਮ ਲੈਣਾ ਇਹਦੇ ਉੱਪਰ। ਇਹ ਜੌਂ ਜੌਂਡੀਅਰ ਵਾਲਾ ਕੰਮ ਉਲਟਣਾ ਇਹਦੇ, ਜੌਂਡੀਅਰ ਦੇ ਥੱਲੇ ਪੈਂਦਾ, ਇਹਦੇ ਉੱਪਰ।
ਅੱਛਾ ਇਹਦਾ ਸੌਰੀ, ਹਾਂ ਸੌਰੀ ਸੌਰੀ ਮੇਰੇ ਇਹਦੇ
ਇਹਦੇ ਉੱਪਰ ਪੈਂਦਾ।
ਇਹਦੇ ਉੱਪਰ।
ਉੱਪਰ ਵੀ ਜਿਵੇਂ ਜਿਵੇਂ ਜ਼ਿਆਦਾ ਸੈਂਸਿੰਗ ਕੰਮ ਲੈਣੀ ਉਵੇਂ ਉਵੇਂ ਉੱਪਰ, ਤੇ ਜਿਵੇਂ ਨਹੀਂ ਲੈਣਾ ਉਵੇਂ ਉਵੇਂ ਥੱਲੇ।
ਹੂੰ।
ਠੀਕ ਹੈ
ਇੱਕ ਕਿੱਲੀ ਕੱਢਣੀ ਭੁੱਲ ਜਾਂਦੇ ਆ ਆਪਣੇ ਜ਼ਿਆਦਾਤਰ।
ਯਾਰ। ਇਹਦੇ ਇੱਕ ਫੰਡਾ ਹੋਰ ਵੀ ਆ, ਕਿੱਲੀ ਤਾਂ ਕਿਹੜੀ, ਇਹਦੇ ਕੋਈ ਲੋਕ ਲੁਕ ਲੱਗਦਾ ਨਾ ਇੱਥੇ?
ਆਹੀ ਲੋਕ ਆ। ਆ ਜਦੋਂ ਜੇ ਹਲ ਵਾਹੁਣੇ, ਸੈਂਸਿੰਗ ਦਾ ਕੰਮ ਲੈਣਾ ਆਪਾਂ, ਫਿਰ ਆਹ ਕਿੱਲੀ ਕੱਢਣੀ ਪੈਂਦੀ ਹੈ ਇੱਥੋਂ, ਮਾੜੀ ਸੱਟ ਲਾ ਕੇ ਕੱਢ ਲਈ ਆ ਇੱਥੋਂ ਬਾਅਦ ਲੌਕ ਹੋ ਜਾਂਦੀ, ਫਿਰ ਥੱਲੇ ਨਹੀਂ ਡਿੱਗਦੀ ਇਹ, ਫਿਰ ਸੈਂਸਿੰਗ ਕਰਦਾ ਪੂਰੀ।
ਹਾਂ ਓਕੇ। ਇਹਦੇ ਆ ਪਟਾ ਟੁੱਟਣ ਦਾ ਕੋਈ ਡਰ ਹੈਗਾ?
ਨਾ, ਕੋਈ ਚੱਕਰ।
ਕਿਉਂਕਿ ਮੈਂ ਕਿਸੇ ਵੀਰ ਦੀ ਵੀਡੀਓ ਸ਼ੂਟ ਕਰੀ ਸੀ, ਉਹ ਕਹਿੰਦਾ ਸੀ ਸ਼ਾਇਦ ਮੈਂ ਕਿੱਲੀ ਨਹੀਂ ਕੱਢੀ ਤੇ ਇਹ ਵਾਲਾ ਪਟਾ ਟੁੱਟ ਗਿਆ ਸੀ ਸ਼ਾਇਦ।
ਪਰ ਆਪਣੇ ਕੋਈ ਚੱਕਰ ਨਹੀਂ, ਆਪਾਂ ਜਿਵੇਂ ਸੁਪਰ ਸੀਡਰ ਸੁਪਰ ਸੀਡਰ ਨਾ ਕਿਹਦਾ ਆਪ ਆਪਾਂ ਨੂੰ ਉਦੋਂ ਹੀ ਪਤਾ ਲੱਗ ਜਾਂਦਾ ਵਾਹਨ 'ਚ ਹੀ ਟਰੈਕਟਰ ਵਾੜੀਏ, ਫਿਰ ਹਲ ਵਿੱਚ ਹੀ ਧੁਸਰਦੇ ਜਾਂਦੇ ਪੂਰੇ, ਟਰੈਕਟਰ ਦਬਦਾ ਉਦੋਂ।
ਇਹ ਜੇ ਤੈਨੂੰ ਯਾਦ ਭੁੱਲ ਜੇ ਫੇਰ ਵੀ ਇਹ ਕਿੱਲੀ ਨਾ ਕੱਢੇ। ਹੂੰ
ਤੇ ਜੇ ਮਾੜਾ ਹਾਂ ਉੱਦਾਂ ਭਾਵੇਂ ਕਿੱਲੀ ਕੱਢਦੀ ਨਾ ਜਦੋਂ, ਭਾਵੇਂ ਕੰਟਰੋਲਰ ਨਾ ਵੀ ਤਾਂ ਚੱਕੀਏ, ਉੱਤੇ ਟਰੈਕਟਰ ਉਨੇ 'ਚ ਹੀ ਰੈਲਾ ਹੋ ਜਾਂਦਾ ਥੋੜ੍ਹਾ ਜਿਹਾ।
ਵੀ ਕੰਟਰੋਲਰ ਕੰਮ ਨਹੀਂ ਕਰਦਾ ਪਿਆ। ਹੂੰ ਹੂੰ ਨਹੀਂ ਨਹੀਂ, ਹਲਾਂ ਤੇ ਤਾਂ ਕੋਈ ਇਹ ਤੇ ਜ਼ੋਰ ਆਉਣਾ ਹੀ ਨਹੀਂ। ਮੇਰੇ ਕਹਿਣ ਦਾ ਮਤਲਬ ਇਹ ਆ, ਰੂਟਾਵੇਟਰ ਜਾਂ ਸੁਪਰ ਸੀਡਰ ਉਹ ਭਾਰੇ ਆ।
ਨਹੀਂ ਨਹੀਂ, ਉਹ ਫਿਰ ਥੋੜ੍ਹਾ ਜਿਹਾ ਥੱਲੇ ਪਾਵੇ ਨਾ, ਇਹਨੂੰ ਥੱਲੇ ਪਾ ਦੇ ਸਭ ਤੋਂ।
ਹੂੰ ਇੱਕ ਚੀਜ਼ ਹੋਰ ਇਹਨਾਂ ਨੂੰ ਇੱਧਰ ਦੀ ਆਈ ਜਾਂ ਅੱਗੋਂ ਦੀ ਆ ਜਾ ਤੂੰ, ਇਹਦਾ ਟਾਇਰਾਂ ਦਾ ਕੰਪੈਰੀਜ਼ਨ ਆਪਾਂ ਦਿਖਾ ਦਈਏ ਵੀਰਾਂ ਨੂੰ। ਹੈ ਦੋਨਾਂ ਦੇ ਸੋਲਾਂ ਦੇ ਆ। ਇਹਦੇ ਰਿਮ ਉੱਚੇ ਉੱਚੇ ਨਹੀਂ ਲੱਗਦੇ ਪਏ ਕਿ ਮੈਨੂੰ ਹੀ ਲੱਗਦਾ? ਨਹੀਂ, ਸੇਮ ਆ ਹਨਾ।
ਰੇਮੇ ਟਾਇਰ ਟਾਇਰ ਹੀ ਵੱਡਾ ਗਿਆ ਨਾ।
ਮੈਂ ਟਾਇਰਾਂ ਕਰਕੇ ਭਲਾ, ਟਾਇਰਾਂ ਕਰਕੇ ਭਲਾ ਸੋਹਣਾ ਲੱਗਦਾ।
ਹਾਂ, ਟਾਇਰ ਵੱਡਾ ਇਹਦਾ, ਟਾਇਰ ਆ ਗਿਆ ਰੇਡੀਅਲ। ਇਹ ਟਾਇਰ ਵੀਰਾਂ ਨੂੰ ਇੱਥੋਂ ਪਤਾ ਲੱਗਦਾ ਹੀ ਪਿਆ ਹੋਣਾ, ਆਉਂਦਾ ਕੈਮਰੇ 'ਚ ਕਿ ਨਹੀਂ? ਇਹਦੇ ਟਾਇਰ ਇਹਦੇ ਟਾਇਰ ਰੀਜਨਲ ਆ ਨਾ। ਇਹ ਦੂਜੀ ਜੋੜੀ ਕਿ ਪਹਿਲੀ?
ਪਹਿਲੀ ਪਹਿਲੀ ਹਾਂ, ਨਾਲ ਦੇ ਹੀ ਆ।
ਪਹਿਲੀ ਆ। ਇਹ ਵੀਰ ਨੇ ਸ਼ੌਂਕ ਨੂੰ ਚੇਂਜ ਕਰਤੇ। ਇਹ ਟਾਇਰ ਚੌੜਾ ਵੀ ਆ ਤੇ ਇਹਦੇ ਨਾਲੋਂ ਮਤਲਬ ਉੱਚਾ ਵੀ ਆ। ਇਹ ਟਾਇਰ ਮੈਂ ਪਾਉਣ ਨਾਲ ਕੋਈ ਦਬਦਾ ਦੁਬਦਾ
ਨਹੀਂ, ਸਗੋਂ ਵੇਟ ਭਾਲਦਾ ਟਰੈਕਟਰ ਜੀ।
ਉਹਨਾਂ ਭਾਲਦਾ ਵੀ ਜ਼ੋਰ ਵੱਲੋਂ ਕੰਮ।
ਹੂੰ
ਇਹ ਵੀਰ ਨੇ ਮੋਡੀਫਿਕੇਸ਼ਨ ਵੀ ਕਰੀ ਆ। ਆ ਜਾ ਆਪਾਂ ਅੱਗੇ ਚੱਲਦੇ ਆ। ਇਹ ਤਾਂ ਜਗ੍ਹਾ ਸਾਡੇ ਕੋਲ ਅੱਜ ਤੰਗ ਆ, ਛਾਂ ਦੇ ਕਰਕੇ ਅਸੀਂ ਕਰ ਗਏ ਤਵਾਂ, ਗਰਮੀ ਹੈਗੀ ਜ਼ਿਆਦੀ। ਇੱਕ ਚੀਜ਼ ਦਾ ਹੋਰ ਫਰਕ ਆ, ਇਹਦੇ ਅੱਗੇ ਪਾਵਰ ਸਟੀਅਰਿੰਗ ਆ ਗਿਆ ਡਬਲ ਜੈਕ ਹਨਾ,
ਹੂੰ ਇਹਦੇ ਡਬਲ ਜੈਕ ਆਉਂਦਾ, ਇਹਦੇ ਸਿੰਗਲ ਆਉਂਦਾ।
ਇਹਦੇ ਸਿੰਗਲ ਹੀ ਆਉਂਦਾ ਨਾ। ਮੇਰੇ ਵੀਰ ਨਾ ਮੈਨੂੰ ਬੜਾ ਹੀ ਪੁੱਛਦੇ ਰਹਿੰਦੇ ਆ ਫੋਨ ਕਰਕੇ, ਟਰੈਕਟਰ ਕਿਹੜਾ ਲੈਣਾ ਕਿਹੜਾ ਲੈਣਾ। ਇਹ ਸਾਰਾ ਕੁਝ ਤੁਹਾਨੂੰ ਦਿਖਾ ਦੇਣਾ ਆਪਾਂ, ਜਿਹੜਾ ਤੁਹਾਨੂੰ ਘਰੇ ਬੈਠੇ ਪਤਾ ਲੱਗ ਜੇ, ਫੇਰ ਨਾ ਕਹਿ ਦਿਆ ਜੇ ਵੀ ਕਿਹੜਾ ਲਈਏ ਤੇ ਕਿਹੜਾ ਨਾ ਲਈਏ ਹਨਾ। ਬਾਕੀ ਆਹ ਸਿਸਟਮ ਤਾਂ ਚਲੋ ਹੁਣ arjun ਹੁਣ ਤਾਂ ਸਾਈਡ ਗੇਅਰ ਹੀ ਆਉਣ ਲੱਗ ਗਿਆ ਹਨਾ। ਹੁਣ ਤਾਂ ਮੈਨੂੰ ਲੱਗਦਾ ਵਿਚਲਾ ਗੇਅਰ ਆਉਂਦਾ ਹੀ ਨਹੀਂਗਾ। ਕਿ ਆਉਂਦਾ ਰਿੰਪੇ ਵਿਚਲਾ ਗੇਅਰ ਆਉਂਦਾ?
ਕਿਵੇਂ ਸੈਂਟਰ ਗੇਅਰ ਆਉਂਦੇ ਆ ਛੇ ਸੌ ਪੰਜ।
ਆਉਂਦੇ।
ਆਉਂਦੇ ਹਲੇ ਵੀ।
ਹਾਂ।
ਜਿਹੜੀ ਚੀਜ਼ ਚੱਲ ਪਏ ਉਹਨੂੰ ਛੱਡਦੇ ਨਹੀਂ ਪਤੰਦਰ। ਇਹਦੀ ਆ ਰਿੰਪੇ ਸ਼ੋਅ ਖੋਲ, ਜਿਹਨੇ ਵੀ ਦਰਸ਼ਨ ਕਰਵਾ ਹੀ ਦੇ ਵੀਰਾਂ ਨੂੰ। ਇਹ ਸਿੱਧਾ ਚੱਕੇ ਜਾਊ। ਹਾਂ, arjun ਜਦੋਂ ਆਇਆ ਹੋਇਆ ਸੀ ਨਾ, ਇਸ ਚੀਜ਼ ਨੇ ਬੜੀ ਅੱਗ ਪਾਈ ਸੀ। ਮੈਂ ਕਹਿੰਦਾ ਆਪਣੇ ਪੰਜਾਬ ਦਾ ਪਹਿਲਾ ਟਰੈਕਟਰ ਆ ਜਿਹੜਾ ਸਾਰਾ ਪੈਕ ਸੀਗਾ ਹਨਾ। ਇਹ ਤੋਂ ਪਹਿਲਾਂ ਤਾਂ ਕੋਈ ਟਰੈਕਟਰ ਨਹੀਂ ਆਇਆ। ਇਹ ਇਹਦਾ ਆ ਗਿਆ ਚਾਰ ਸਿਲੰਡਰ, ਉਧਰੋਂ ਦਿਖਾ ਦੇ ਇਹਨਾਂ ਨੂੰ। ਇਹ ਆ ਗਿਆ ਚਾਰ ਸਿਲੰਡਰ, ਇਹਦੀ ਸ਼ੋ ਚੱਕ ਵੀ। ਇਹ ਆ ਗਿਆ ਤਿੰਨ ਸਿਲੰਡਰ। ਕੋਲ ਵੀ ਲਓ ਜੀ ਯਾਰ, ਦੇਖਣ ਦਾ ਜੇ ਹਿਸਾਬ ਕਿਤਾਬ ਆਪਾਂ ਲਾਈਏ ਨਾ, ਤੇ ਇਹਦਾ ਇੰਜਨ ਤਾਂ ਰਹਿ ਗਿਆ ਪਤੰਦਰ ਦਾ ਏਡਾ ਕੀ,
ਹੂੰ ਹੂੰ
ਇਹਦਾ ਗਿੱਠ ਡੇਢ ਗਿੱਠ ਦੇ ਇੰਜਨ ਮਸਾਂ ਇਹਦਾ।
ਡੇਢ ਗਿੱਠ ਤੇ ਹੀ ਹੈ ਨਾ। ਤੇ ਜੇ ਇਹਦਾ ਹਿਸਾਬ ਕਿਤਾਬ ਲਾਈਏ ਤੇ ਐਂ ਤਾਂ ਵੇਖਣ ਵਾਲੇ ਨੇ ਕਹਿਣਾ ਵੀ ਇਹਦਾ ਜ਼ੋਰ ਹੀ ਨਹੀਂ ਲਾਉਂਦਾ ਹੋਣਾ,
ਜਿਹੜੇ ਹਿਸਾਬ ਦਾ ਇੰਜਣ ਹੈ।
ਹਨਾ।
ਹੂੰ।
ਤੇ ਇਹਦਾ ਇੰਜਨ ਆ ਗਿਆ ਮੈਨੂੰ ਲੱਗਦਾ ਦੋ ਗਿੱਠਾਂ ਦਾ, ਦੋ ਢਾਈ ਗਿੱਠਾਂ ਦਾ ਹੀ ਆ ਗਿਆ, ਢਾਈ ਗਿੱਠਾਂ ਦਾ ਹੀ ਹੋਣਾ ਇਹਦਾ ਇੰਜਨ।
ਹੂੰ। ਇਹਦਾ ਵਾਵਾ।
ਵਾਹ ਵਾਹ। ਇਹਨਾਂ ਦੋਨਾਂ ਦਾ ਵਜਨ ਦਾ ਕੋਈ ਕੰਪੈਰੀਜ਼ਨ ਕੀਤਾ ਕਦੇ ਕਿ ਨਹੀਂ?
ਨਾ, ਵਜਨ ਤਾਂ ਮੇਰੇ ਹਿਸਾਬ ਨਾਲ arjun ਭਾਰਾ ਹੋਊਗਾ।
ਨਹੀਂ, ਵਜਨ ਦਾ ਨਹੀਂ ਕੀਤਾ ਇਹਦਾ ਕੰਮ।
arjun ਭਾਰਾ ਆਊਗਾ।
ਹਾਂ, arjun ਭਾਰਾ ਹੋਊ, ਕਿਉਂਕਿ ਇਹਦੇ ਮਗਰ ਕੋਈ ਚੀਜ਼ ਪਾ ਲਈਏ ਛੇਤੀ ਚਕੀਂਦਾ ਨਹੀਂਗਾ, holland ਉੱਠਦਾ ਅੱਗੋਂ।
ਹੂੰ, holland ਦੇ ਅੱਗੇ ਹੈ ਹੀ ਕੁਛ ਨਹੀਂ।
ਹੂੰ, ਇਹਦੇ ਇੱਥੋਂ ਤੱਕ ਹੀ ਆ ਟਰੈਕਟਰ ਤਾਂ ਬਸ ਇੰਨਾ ਕੀ ਆ ਰੇਡੀਏਟਰ।
ਹਾਂ, ਆਹ ਤਾਂ ਅੱਗੇ ਰੇਡੀਏਟਰ ਹੌਲਾ ਹੀ ਆ ਗਿਆ ਨਾ, ਇੰਜਨ ਇੱਥੋਂ ਤੱਕ ਰਹਿ ਗਿਆ ਇਹਦਾ ਸਿਸਟਮ ਜਿਹਾ, ਤੇ ਅੱਗੇ ਤਾਂ ਕੁਛ ਹੈ ਹੀ ਨਹੀਂਗਾ।
ਹਾਂ,
ਮੈਂ ਕਹਿੰਦਾ ਚਾਰ ਫੁੱਟ ਤੱਕ ਅੱਗੇ ਬੰਪਰ ਦੇ ਹਿੱਸੇ ਨਾਲ ਹੀ ਆ ਇਹਦਾ ਹਿਸਾਬ ਕਿਤਾਬ। ਤੇ ਇਹਦਾ ਇੰਜਨ ਆ ਗਿਆ ਟਾਇਰਾਂ ਤੱਕ ਹੀ, ਇੱਥੋਂ ਤੱਕ ਹੀ। ਇਹਨਾਂ ਦੋਨਾਂ ਟਰੈਕਟਰਾਂ ਦੇ ਕੰਪੈਰੀਜ਼ਨ 'ਚ ਜੇ ਆਪਾਂ ਕਮੀ ਕੱਢੀਏ ਦੋਨਾਂ ਟਰੈਕਟਰਾਂ 'ਚ ਹੀ, ਕਿਉਂਕਿ ਇਹ ਟਰੈਕਟਰ ਨਾ ਦੋਨੇ ਵੀਰਾਂ ਦੇ, ਜਿਵੇਂ ਵੀਰ ਕੋਲ ਹੀ ਖੜੇ ਆ, ਆਪਦੇ ਘਰ ਦੇ ਟਰੈਕਟਰ ਹੀ ਆ। ਇਹਨਾਂ ਦੋਨਾਂ ਟਰੈਕਟਰਾਂ ਦੇ ਵਿੱਚ ਕਮੀ ਜੇ ਕੱਢਣੀ ਹੋਵੇ।
ਇਹਦੇ ਵਿੱਚ ਤਾਂ ਇਹੀ ਆ ਜਿਹੜਾ ਅਗਲੇ ਪਾਸੇ ਇਹਦੇ ਆ ਬੈਟਰੀ ਦਿੱਤੀ ਹੋਈ ਨਾ, ਤੇ ਨਾਲੇ ਇੱਕ ਆ ਜਿਹੜਾ ਆ ਫਿਲਟਰ, ਸੁੱਕਾ ਫਿਲਟਰ ਅੱਗੇ ਲਾਤਾ।
ਅੱਛਾ, ਮੇਰੇ ਵੀਰ ਦੇ ਮੈਕ ਨਹੀਂ ਲੱਗਾ, ਤੂੰ ਮੇਰੇ ਲਾਗੇ ਹੈ। ਇਹ ਫਿਲਟਰ ਨਿਕਲਦਾ ਨਹੀਂ?
ਆਪਾਂ ਨਹੀਂ ਕਢਾਇਆ, ਜਿਵੇਂ ਵੀ ਚਲੋ ਏਜੰਸੀ ਵੱਲੋਂ ਬੈਟਰੀ ਕਢਾਤੀ ਏ, ਉਹ ਬਾਹਲੀ ਦਿੱਕਤ ਆਉਂਦੀ ਸੀ, ਉਹ ਬਾਹਰ ਕਰ ਦਿੱਤੀ ਏ।
ਹਾਂ, ਉਹ ਬਾਹਰ ਕਰਤੀ।
ਤੇ ਨਾ ਹੀ ਵਿੱਚ ਯਾਨੀ ਕਿ ਜਦੋਂ ਆਪਾਂ ਤੂੜੀ ਵਾਲੀ ਮਸ਼ੀਨ ਤੇ ਇਹਨੂੰ ਲਾਇਆ ਸੀ ਥੋੜ੍ਹਾ ਜਿਹਾ ਟਾਈਮ, ਤੇ ਇਹਦੇ ਵਿੱਚ ਨਾ ਸਾਫ਼ ਹੁੰਦਾ ਜਦੋਂ ਅੰਦਰੋਂ ਪਰਾਲੀ ਪਰੂਲੀ ਖਿੱਚ ਲੈਂਦਾ ਨਾ ਅੰਦਰ।
ਓਕੇ। ਹੂੰ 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 ਤੇ ਨਹੀਂ ਉਦੋਂ ਇਹਦੀ ਸ਼ੋਅ ਲਾਉਂਦੇ ਨਹੀਂ,
ਨਾ ਨਾ, ਐਂ ਹੀ ਚਲਾਇਆ ਐਂ ਹੀ, ਹਾਂ, ਲਾਇਆ ਲਾਇਆ ਕੁਛ ਨਹੀਂ।
ਐਂ ਹੀ ਚਲਾਇਆ ਸੀ। ਤੇ ਇਹ ਤਾਂ ਫਿਰ ਯਾਰ ਸਾਫ਼ ਕਰਨਾ ਹੀ ਬੜਾ ਔਖਾ, ਇਹ ਤਾਂ ਕੰਮ ਤੇਰਾ ਵਾਕਈ ਸਹੀ ਆ। ਇਹ ਤਾਂ ਅੱਗੋਂ ਭਰਿਆ ਪਿਆ ਸਾਰਾ ਸਿਸਟਮ ਹੀ।
ਉਹੀ ਬਹੁਤ ਜ਼ਿਆਦਾ ਔਖਾ।
ਤੇ ਫਿਰ ਤੂੜੀ ਵਾਲੀ ਤੈਨੂੰ ਜਦੋਂ ਇਹਨੂੰ ਸਾਫ਼ ਕਿਵੇਂ ਕਰਦੇ ਸੀ ਇਹਨੂੰ?
ਸਾਫ਼ ਫਿਰ ਆਹ ਸਾਰਾ ਕੁਝ ਖੋਲ੍ਹਣਾ ਪੈਂਦਾ, ਇਹਨੂੰ ਵੀ ਖੋਲ੍ਹਣਾ ਪੈਂਦਾ ਸੀ, ਇਹਨੂੰ ਵੀ ਮੰਨ ਲਓ ਕਿ ਬਾਹਰ ਕੱਢਣਾ ਪੈਂਦਾ ਚੱਕ ਕੇ, ਤੇ ਬੈਟਰੀ ਨੂੰ ਵੀ ਹੱਥ ਨਾਲ ਕਈ ਵਾਰ ਨਟ ਨੁਟ ਖੋਲ੍ਹ ਕੇ ਸਾਈਡ 'ਤੇ ਕਰਨਾ ਪੈਂਦਾ ਸੀ ਜਦੋਂ।
ਓਕੇ।
ਉਵੇਂ ਤਾਂ ਚੱਲ ਦਿਨੇ ਤੜਕੇ ਤੜਕੇ ਟਾਈਮ ਹੁੰਦਾ ਘਰੇ, ਤੇ ਜੇ ਮੰਨ ਲਓ ਵਾਹਣ ਦੇ ਵਿੱਚ, ਹਾਂ ਹੈ ਪੰਗਾ ਹੀ ਏ, ਜੇ ਵਾਹਣ ਦੇ ਵਿੱਚ ਜ਼ਿਆਦਾ, ਹਾਂ ਖਾ ਜਾਂਦਾ ਸੀ।
ਹੂੰ, ਪਰ ਹੈ ਪੰਗਾ ਹੀ ਆ, ਘੰਟਾ ਕੁ ਖਾ ਜਾਂਦਾ ਇਹ, ਇੱਕ ਘੰਟਾ ਲੱਗ ਜਾਂਦਾ ਹੋਣਾ ਹਨਾ।
ਹਾਂ ਹਾਂ
ਇਹ ਤਾਂ ਗੱਲ ਵਾਕਈ ਯਾਰ ਸੋਚਣ ਵਾਲੀ ਇਹ ਵੀ arjun ਵਾਲੇ ਆਹ ਨਹੀਂ ਸੋਚ ਸਮਝ ਕੇ ਕੋਈ ਤਕਨੀਕ ਜੀ ਲਾਈ, ਜਾਲੀ ਉਂਝ ਅੱਗੇ ਦੇਤੀ ਪਤੰਦਰਾਂ ਨੇ।
ਹਾਂ, ਜਾਲੀ ਦੇਤੀ ਆ ਤੇ ਚਲੋ ਜਾਲੀ ਤੇ ਤਾਂ ਵੀ ਅੰਦਰ ਖਿੱਚ ਲੈਂਦੀ ਆ। ਉਹ ਦੇਖ ਲਓ ਪਰਾਲੀ ਅਜੇ ਵੀ ਕਿੰਨੀ ਸਾਫ਼ ਕੀਤੀ, ਅਜੇ ਵੀ ਹੈਗੀ ਅੰਦਰ ਉਹਦੇ।
ਹੂੰ, ਮੈਨੂੰ ਉੱਪਰ ਦੀ ਦਿਖਾ ਇੱਥੋਂ। ਵਾਕਈ ਇਹ ਤੂੜੀ ਵਾਲੀ ਤੇ ਚੱਲੇ ਤਾਂ ਨਾ ਪਤਾ ਲੱਗਦਾ ਪਰਾਲੀ ਹਲੇ ਤੱਕ।
ਅਜੇ ਅਜੇ ਤੱਕ ਹੈਗੀ ਹੈ।
ਹਾਂ ਹਾਂ।
ਤੂੜੀ ਬਣਾਈ ਨੂੰ ਟਾਈਮ ਕਿੰਨਾ ਹੋ ਗਿਆ, ਤੇ ਸਾਫ਼ ਵੀ ਬ- ਹਵਾ ਹੁਵਾ ਵੀ ਕਾਫੀ ਟਾਈਮ ਦੀ ਮਾਰਦੇ ਹੀ ਰਹੀਦਾ ਥੋੜ੍ਹੇ ਥੋੜ੍ਹੇ ਟਾਈਮ ਬਾਅਦ।
ਤੇ ਇਹਦੇ 'ਚ ਇਹਦੇ 'ਚ ਕੋਈ ਕਮੀ?
ਇਹਦਾ ਵੀ ਇਹੀ ਪੰਗਾ।
ਇਹਦੇ ਵੀ ਸੇਮ ਹੀ ਆ।
ਇਹਦਾ ਇੰਨਾ ਖਾਸ ਨਹੀਂ ਹੈਗਾ ਗਾ, ਪਰ ਅਣਜਾਣ ਬੰਦਿਆਂ ਨਹੀਂ ਛੇਤੀ ਪੰਗਾ ਲੈ ਲੈ ਨਾ, ਉਹਦਾ ਢੱਕਣ ਨਹੀਂ ਲੱਗਦਾ ਗਾ ਇਹਦਾ।
ਆੜਾ ਹੈਗਾ ਨਾ ਸੁੱਕੇ ਫਿਲਟਰ ਵਾਲਾ,
ਇਹਦਾ ਏਅਰ ਕਲੀਨਰ ਫਿਰ ਵੀ ਮੈਂ ਕਹਿੰਦਾ ਆਹ ਚੱਕਿਆ ਨਿਕਲ ਜਾਣਾ ਹਨਾ। ਹਾਂ, ਇਹਦਾ ਨਿਕਲ ਜਾਣਾ।
ਇਹਦਾ ਇਹਦਾ ਢੱਕਣ ਆਹ ਲੈ ਜਾਂਦਾ।
ਇਹਦੀ ਤਾਂ ਜਾਲੀ ਸੌਖੀ ਆ, ਪੱਟੀ ਜਾਂਦੀ ਨਾ।
ਹਾਂ ਹਾਂ
ਜਦੋਂ ਢੱਕਣ ਲਾਉਣਾ ਹੁੰਦਾ ਨਾ, ਅਣਜਾਣ ਬੰਦਾ ਢੱਕਣ ਕੋਈ ਨਹੀਂ, ਜਿਹੜੇ ਬੰਦਾ ਪਹਿਲੀ ਵਾਰ ਜਿਹਨੇ ਖੋਲ੍ਹਿਆ ਉਹਨੇ ਘੱਟੋ ਘੱਟ ਇਹਦੇ ਪੰਦਰਾਂ ਵੀਹ ਮਿੰਟ ਖਰਾਬ ਕਰਨੇ, ਤੇ ਢੱਕਣ ਨਹੀਂ ਲੱਗਦਾ ਛੇਤੀ ਕਰਿਆ, ਥੋੜ੍ਹਾ ਜਿਹਾ ਟੇਢਾ ਜਿਹਾ ਕਰਕੇ ਲਾਉਣਾ ਪੈਂਦਾ, ਬੜਾ ਪੰਗਾ ਪੈਂਦਾ ਇਸ ਚੀਜ਼ ਦਾ।
ਹੂੰ ਬੈਟਰੀ ਇਹਦੀ ਵੀ ਪਤੰਦਰ ਦੀ ਅੱਗੇ ਆ।
ਬੈਟਰੀ ਅੱਗੇ, ਬੈਟਰੀ ਦਾ ਚੱਲ ਐਂ ਤਾਂ ਕੋਈ ਦਿੱਕਤ ਨਹੀਂ ਹੈਗੀ ਜੀ।
ਆਹੋ, ਬੈਟਰੀ ਤਾਂ ਆਪਾਂ ਰੋਜ਼ ਕੱਢਣੀ ਵੀ ਨਹੀਂ।
ਹਾਂ, ਊਂ ਜੇ ਪਾਣੀ ਪੂਣੀ ਕਿਤੇ ਚੈੱਕ ਕਰਨਾ ਹੋਵੇ ਉਦੋਂ ਥੋੜ੍ਹਾ ਜਿਹਾ ਲੱਗਦਾ ਔਖਾ ਜਿਹਾ ਕੰਮ।
ਹਾਂ,
ਆਹ ਢੱਕਣ ਖੋਲ੍ਹਣ ਦਾ ਤਾਂ ਬੜਾ ਪੰਗਾ ਪੈਂਦਾ।
ਨਹੀਂ ਆਹ ਕਮੀ ਦੋਨਾਂ ਟਰੈਕਟਰਾਂ 'ਚ ਹੀ ਆਪਾਂ ਗਿਣ ਸਕਦੇ ਹਾਂ। ਇਹ ਕਮੀ ਦੋਨਾਂ ਟਰੈਕਟਰਾਂ 'ਚ ਹੀ ਹੈਗੀ ਆ ਵੀ ਜਦੋਂ ਆਪਾਂ ਤੂੜੀ ਤਾੜੀ ਤੇ ਲਾਉਣਾ ਵੀ ਉਦੋਂ ਥੋੜਾ ਪੰਗਾ ਹੈਗਾ ਹਨਾ। ਤੇ ਇਹਨਾਂ ਦੀਆਂ ਪੀਟੀਓ ਦੀਆਂ ਸਪੀਡਾਂ ਕੀ ਕੀ ਆ?
ਪੀਟੀਓ ਦੀਆਂ ਸਪੀਡਾਂ ਇਹਦੀ ਮੇਰੇ ਖਿਆਲ ਦੂਜੀ ਆ,
ਇਹਦੇ ਪੰਜ ਸੌ ਚਾਲੀ।
ਪੰਜ ਹੈਗੀਆਂ ਪੰਜ ਸੌ ਚਾਲੀ, ਉਹਦੀ ਵੀ ਪੰਜ ਸੌ ਚਾਲੀ ਹੀ ਆ।
ਹਾਂ, ਉਹ ਤਾਂ ਪੰਜ ਸੌ ਚਾਲੀ ਆ।
ਉਹ ਤਾਂ ਸਿੰਪਲ ਹੈ ਨਾ, ਪੰਜ ਸੌ ਚਾਲੀ ਹੋ ਗਈ ਤੇ ਜਾਂ
ਹੂੰ, ਇਹਦੀ ਪੰਜ ਸੌ ਚਾਲੀ ਆ। ਪਰ ਇਹਦੀ ਐਂ ਆ, ਜਿਵੇਂ ਆਪਾਂ ਜਨਰੇਟਰ ਤੇ ਚਲਾਉਣਾ ਹੋਵੇ ਟਰੈਕਟਰ ਗੇਅਰਾਂ 'ਚ ਕਰ ਲਈ ਨਾ, ਇਹਦੀ ਗੇਅਰਾਂ 'ਚ ਨਹੀਂ ਹੁੰਦੀ ਨਾ।
ਤੇ ਇਹਦੇ ਇਹਦੀ ਗੇਅਰਾਂ 'ਚ ਨਹੀਂ ਹੁੰਦੀ, ਇਹਦੀ ਲਾਈਵ ਹੋ ਜਾਂਦੀ।
ਇਹਦੀ ਲਾਈਵ ਹੋ ਜਾਂਦੀ। ਹਾਂ, ਇਹ ਰਿਵਰਸ ਵੀ ਹੈ।
ਇਹ ਰਿਵਰਸ ਵੀ ਆ। ਇਹ ਰਿਵਰਸ ਜੇ ਕਰਨਾ ਬੈਕ ਗੇਅਰ ਲਾ ਕੇ
ਇਹ ਰਿਵਰਸ ਜੇ ਕਰਨਾ ਬੈਕ ਗੇਅਰ ਲਾਉਣਾ ਪੈਣਾ ਨਾਲ।
ਵੀ ਟਰੈਕਟਰ ਤੁਰੂਗਾ ਤੇ ਚੱਲਣੀ ਆ,
ਹਾਂ, ਸਹੀ ਗੱਲ,
ਹਾਂ, ਤੁਰੂਗਾ ਤੇ ਫੇਰ।
ਖੜੇ ਤੇ ਬੈਕ ਗੇਅਰ ਲਾਏ ਤੇ ਨਹੀਂ ਚੱਲਣੀ।
ਹਾਂ, ਜਿਵੇਂ ਆਪਾਂ ਵਾਹਨ 'ਚ ਵੀ ਜੇ ਤੋਰਨਾ ਟਰੈਕਟਰ, ਜੇ ਟਰੈਕਟਰ ਗਾਂਹ ਨੂੰ ਤੁਰੇਗਾ ਫਿਰ ਪਿੱਛੇ ਪੀਟੀਓ ਵੀ ਫੇਰ ਹੀ ਘੁੰਮਣੀ ਆ।
ਹਾਂ, ਵੀ ਗੇਅਰਾਂ 'ਚ ਜੇ ਚਲਾਉਣੀ ਤੇ ਕਹਿਣ ਦਾ ਮਤਲਬ ਟਾਇਰ ਘੁੰਮਣਗੇ ਤੇ ਚੱਲਣੀ ਨਾ, ਨਾ ਟਾਇਰ ਚੱਲੇ ਤੇ ਫੇਰ ਨਹੀਂ ਚੱਲਣੀ।
ਜੇ ਹਾਂ, ਜੇ ਗੇਅਰਾਂ 'ਚ ਚਲਾਉਣੀ ਹੈ ਤਾਂ। ਹਾਂ, ਟਾਇਰ ਘੁੰਮਣਗੇ ਚੱਲਣੀ, ਉੱਦਾਂ ਨਹੀਂ ਚੱਲਣੀ।
ਕਹਿਣ ਦਾ ਮਤਲਬ ਇਹ ਹੈ ਵੀ ਜਿੱਡਾ ਮਰਜ਼ੀ ਆਪਾਂ ਬ੍ਰਾਂਡ ਕਹਿ ਦਈਏ, ਕੋਈ ਨਾ ਕੋਈ ਕਮੀ ਕੰਪਨੀ ਛੱਡ ਦਿੰਦੀ ਨਿੱਕੀ ਮੋਟੀ। ਸਵਾ ਕਲਾ ਸੰਪੂਰਨ ਮਤਲਬ ਹਰੇਕ ਚੀਜ਼ ਨੂੰ ਉਹ ਕੋਈ ਨਾ ਕੋਈ ਕਮੀ ਹੈ ਨਾ ਰਹਿ ਜਾਂਦੀ ਹੈ।
ਰਹਿ ਜਾਂਦੀ, ਸਹੀ ਗੱਲ।
ਹੂੰ ਇਹਦੇ ਪੀਟੀਓ ਦਾ ਸਿਸਟਮ ਜੇ ਆਪਾਂ ਜੇ ਤਾਂ ਮਸ਼ੀਨ ਤੂੜੀ ਤੂੜੀ ਵਾਲੀ ਮਸ਼ੀਨ ਫਿਰ ਇਹ ਚਲਾਉਂਦਾ ਹੋਊਗਾ ਵਧੀਆ ਇਹ, ਜਿਵੇਂ ਹੁਣ ਇੱਥੇ ਰਿਵਰਸ ਪੀਟੀਓ ਹੈ ਹੀ ਨਹੀਂ,
ਹਾਂ, ਕੋਈ ਚੱਕ ਦਿੱਕਤ ਤਾਂ ਕੋਈ ਨਹੀਂ,
ਪਰ ਸੱਚ ਹਾਂ ਬੈਕ ਗੇਅਰ ਲਾ ਕੇ।
ਹਾਂ, ਉਵੇਂ ਸਲੋ ਕਰਕੇ, ਸਹੀ ਗੱਲ ਹੈ।
ਬੈਕ ਗੇਅਰ ਲਾ ਕੇ ਜਿਵੇਂ ਮਰਜ਼ੀ ਕਰ ਲਓ, ਕੋਈ ਚੱਕਰ ਨਹੀਂ।
ਹਾਂ, ਤੂੜੀ ਵਾਲੀ ਮਸ਼ੀਨ ਤੇ ਵੀ ਜੇ ਕਿਤੇ ਚੋਕ ਹੁੰਦੀ ਆ ਤੇ ਬੈਕ ਗੇਅਰ ਲਾ ਕੇ ਉਹਨੂੰ ਬੈਕ ਨਾਲ ਤੋਰ ਲਓ ਤਾਂ ਬੈਕ ਘੁਮਾ ਦੂ।
ਹੂੰ
ਇਹ ਇੰਨਾ ਵੀ ਇਹ ਖੜੀ ਨੂੰ ਘੁਮਾ ਦੂ।
ਖੜੀ ਨੂੰ ਘੁਮਾਉਂਦਾ। ਹਾਂ,
ਆਪੋ ਆਪਣੀ ਕੁਆਲਿਟੀ ਆ ਹਰ ਇੱਕ ਟਰੈਕਟਰ ਦੀ, ਆਪੋ ਆਪਣੀ ਸ਼ਮਤਾ ਆ, ਆਪੋ ਆਪਣਾ ਸਿਸਟਮ ਆ ਹਨਾ। ਰੇਟ ਵਾਈਜ਼ ਜੇ ਲਾਈਏ ਟਰੈਕਟਰ ਮਹਿੰਗਾ, ਜੇ ਆਪਾਂ ਨਵਾਂ ਕਢਾਈਏ ਹਨਾ, ਲੱਖ ਰੁਪਈਏ ਦਾ ਫਰਕ ਆ।
ਹੂੰ
ਜੇ ਆਪਾਂ ਏਜੰਸੀ ਚੋਂ ਲੈਂਦੇ ਹਾਂ ਲੱਖ ਰੁਪਈਆ ਮਹਿੰਗਾ
ਲੱਖ ਰੁਪਈਏ ਜ਼ਿਆਦਾ ਹੋਊਗਾ ਮੇਰੇ ਹਿਸਾਬ ਨਾਲ। arjun ਕਿੰਨੇ ਦਾ ਨਵਾਂ ਹੋਣਾ ਇਸ ਟਾਈਮ?
ਜ਼ਿਆਦਾ,
ਇਸ ਟਾਈਮ ਨਹੀਂ ਨਾ ਪਤਾ ਕਿੰਨੇ ਦਾ, arjun ਨਹੀਂ ਪਤਾ ਇਸ ਟਾਈਮ
ਇਹ ਤਾਂ ਇਸ ਟਾਈਮ holland ਮੇਰੇ ਖਿਆਲ 'ਚ ਹੈਗਾ ਸਾਢੇ ਨੌ ਦੇ ਤਕਰੀਬਨ ਨੇੜੇ ਤੇੜਾ, ਸਪੈਸ਼ਲ ਐਡੀਸ਼ਨ ਜਿਹੜਾ।
ਸਾਢੇ ਨੌ ਦੇ ਤਕਰੀਬਨ। ਇਹ ਸਾਢੇ ਅੱਠ ਦੇ ਹੋਣਾ ਜਾਂ ਅੱਠ ਸਵਾ ਅੱਠ ਹੋਣਾ, ਇਹ ਤਾਂ ਅੱਠ ਉੱਠ ਦੇ ਹੀ ਹੋਣਾ ਇੱਥੇ ਕਿਤੇ।
ਹੂੰ
ਇੱਥੇ ਹੀ ਹੋਏਗਾ।
ਲੱਖ ਡੇਢ ਲੱਖ ਦਾ ਫਰਕ ਹੈਗਾ। ਬਾਕੀ ਜਿੰਨਾ ਕੁ ਹੋ ਸਕਿਆ ਕਿ ਉਹਨਾਂ ਨੂੰ ਦੋਨੇ ਟਰੈਕਟਰ ਤੋਂ ਉੱਪਰੋਂ ਵੀ ਦਿਖਾ ਦੇ ਇਹਨਾਂ ਦੇ ਮੀਟਰ ਸ਼ੀਟਰ, ਜਿਹੜੇ ਮੇਰੇ ਵੀਰ ਲੈਣਾ ਚਾਹੁੰਦੇ ਨਵਾਂ ਕੋਈ, ਆਪਦਾ ਸਾਰਾ ਵੇਖ ਲੈਣ ਸਿਸਟਮ।
ਜਿਹਨੂੰ ਜਿਹੜਾ ਫਿੱਟ ਆਉਂਦਾ। ਹਲੇ ਅੱਜ ਆਉਂਦੇ ਆਉਂਦੇ ਰਸਤੇ 'ਚ ਹੀ ਨਾ ਵੀਰ ਦਾ ਫਿਰ ਫੋਨ ਆਇਆ, ਭਾਈ ਟਰੈਕਟਰ ਕਿਹੜਾ ਲਈਏ?
ਮੈਨੂੰ ਵੀ ਫੋਨ ਆਇਆ ਅੱਜ ਮੇਰੇ ਵੀਰ ਦਾ ਇੱਕ ਦਾ, ਕਿਹੜਾ ਟਰੈਕਟਰ ਲਈ ਗਈ ਜਾਂਦਾ।
ਹਾਂ ਹਾਂ, ਉਹਨੂੰ
ਮੈਂ ਕਿਹਾ ਸਾਡੀ ਪਸੰਦ ਤਾਂ ਫਿਰ ਹਾਲੈਂਡ ਹੀ ਆ। ਮੈਂ ਕਿਹਾ ਜਾਂ ਬਵੰਜਾ ਦਸ ਲੈ ਲਓ।
ਇਹ ਪੰਗਾ ਇਹੀ ਆ ਨਾ, ਆ ਰੱਖਦੇ ਆਪਣੇ ਰਿੰਪੇ ਵੀ ਜਿਹੜਾ ਜਿਹੜਾ ਬੰਦਾ ਜਿਹੜੀ ਚੀਜ਼ ਚਲਾਉਣ ਲੱਗ ਜੇ ਉਹਨੂੰ ਉਹੀ ਚੀਜ਼ ਵਧੀਆ ਲੱਗਦੀ ਹੈ।
ਆਪਾਂ ਨੂੰ ਬਵੰਜਾ ਦਸ ਦੀ ਸਲਾਹ ਦਿੱਤੀ ਆ, ਬਵੰਜਾ ਦਸ ਦੀ ਜਾਂ ਮੈਂ ਕਿਹਾ ਛੱਤੀ ਤੀਹ ਲੈ ਲਓ।
ਹਾਂ ਹਾਂ, ਇਹ ਜਿਹੜਾ ਜੌਂਡੀਅਰ ਤੇ ਹਾਲੈਂਡ ਆ ਨਾ, ਇਹਨਾਂ ਦਾ ਪੰਗਾ ਥੋੜਾ ਜਿਹਾ ਇਹ ਆ ਵੀ ਥੋੜੇ ਮਹਿੰਗੇ ਪੈਂਦੇ ਆ, ਹਨਾ।
ਹੂੰ
ਬਾਕੀ ਮੈਂ ਥੋੜੇ ਦਿਨ ਪਹਿਲਾਂ ਆਪਣੇ ਜੌਂਡੀਅਰ ਵਾਲੇ ਵੀਰ ਦੀ ਵੀਡੀਓ ਕਰਕੇ ਆਇਆ। ਉਹ ਵੀਰ ਦਾ ਕਹਿਣ ਦਾ ਮਤਲਬ ਤਰਕ ਹੀ ਇਹ ਸੀਗਾ ਵੀ ਸਾਡੇ ਜਿਹੜੇ ਕਸਟਮਰ ਸਾਡੇ ਨਾਲ ਜੁੜੇ ਆ ਉਹ ਪੱਕੇ ਜੁੜੇ ਆ, ਵੀ ਜਿਹਨੇ ਜੌਂਡੀਅਰ ਲੈਣਾ ਉਹਨੇ ਲੈਣਾ ਹੀ ਜੌਂਡੀਅਰ, ਉਹਨੇ ਦੂਜਾ ਲੈਣਾ ਹੀ ਨਹੀਂ ਆ।
ਹੂੰ
ਵੀ ਉਹਨੇ ਨਾ ਸੋਚਣਾ ਤੇਲ ਵੱਧ ਖਾਂਦਾ ਹੈ, ਨਾ ਉਹਨੇ ਸੋਚਣਾ ਵੀ ਇਹ ਮਹਿੰਗਾ ਪੈਂਦਾ ਹੈ। ਤੇ ਆਪੋ ਆਪਣਾ ਫੰਡਾ ਹਨਾ, ਜਿਹਦਾ ਜਿਵੇਂ ਹੋਵੇ। ਲੋ ਜੀ ਕਿਸਾਨ ਵੀਰੋ, ਅੱਜ ਵਾਲੀ ਨਾ ਵੀਡੀਓ ਜਿਹੜੀ ਆਪਣੀ ਹੈਗੀ ਸੀ, ਇਹ ਇਕੱਲੇ ਨਾ ਦੋ ਟਰੈਕਟਰਾਂ ਦਾ ਫਰਕ ਹੀ ਆਪਾਂ ਤੁਹਾਨੂੰ ਸਮਝਾਉਣਾ ਸੀਗਾ ਵੀ ਕਿਹਦੇ ਵਿੱਚ ਕੀ ਫਰਕ ਆਉਂਦਾ। ਆਉਂਦਾ ਇਹ ਵੀ ਥ੍ਰੀ ਸਪੀਡ ਆ ਹੁਣ, ਹੁਣ ਆਉਂਦਾ, ਪਹਿਲਾਂ ਨਹੀਂ ਸੀ ਆਉਂਦਾ, ਹੁਣ ਇਹਦੇ 'ਚ ਵੀ ਥ੍ਰੀ ਸਪੀਡ ਆਉਂਦਾ। ਇਹ ਚਾਰ ਸਿਲੰਡਰ, ਇਹ ਤਿੰਨ ਸਿਲੰਡਰ। ਜੇ ਐਚ ਪੀ ਦਾ ਹਿਸਾਬ ਲਾਈਏ ਦੋਨੇ ਤਕਰੀਬਨ ਪੰਜਾਹ ਹੀ ਆ, ਕੱਢਦੇ ਪੰਜਾਹ ਹੀ ਆ। ਕਾਪੀ ਤੇ ਅੜਤਾਲੀ ਆਉਂਦਾ ਹਨਾ, ਇਹ ਉਣੰਜਾ ਪੁਆਇੰਟ ਕੁਛ ਆਉਂਦਾ, ਉਹੀ ਤਕਰੀਬਨ ਮਤਲਬ ਪੰਜਾਹ ਵਾ।
ਹੂੰ।
ਤੇ ਆਹ ਇੱਧਰ ਬਜ਼ੁਰਗਾਂ ਵਾਲਾ ਵਿਖਾਈ। ਇਹ ਜਦੋਂ ਤੁਸੀਂ ਲਿਆਂਦਾ ਸੀ ਤੁਸੀਂ ਦੱਸਦੇ ਪਏ ਸੀ ਵੀ ਇਹਦੇ ਨਾਲ ਸਕੂਟਰ ਮਿਲਿਆ ਸੀ ਨਾ।
ਹਾਂਜੀ, ਸਕੂਟਰ ਨਾ ਮਿਲਿਆ ਸੀ।
ਇਹ ਮੈਂ ਪਹਿਲੀ ਵੀਡੀਓ 'ਚ ਉਹੀ ਟਰੈਕਟਰ ਆ ਜਿਹਦੀ ਆਪਾਂ ਵੀਡੀਓ ਪਹਿਲਾਂ ਸ਼ੂਟ ਕਰੀ ਸੀ।
ਇਹ ਆਇਆ ਸੀ ਤਿੰਨ ਲੱਖ ਪੈਂਹਠ ਹਜ਼ਾਰ ਦਾ ਤੇ ਨਾਲ ਸਕੂਟਰ ਦਿੱਤਾ ਸੀ।
ਤਿੰਨ ਲੱਖ ਪੈਂਹਠ ਹਜ਼ਾਰ ਦੇ ਨਾਲ ਸਕੂਟਰ।
ਨਾਲ ਸਕੂਟਰ ਨਾਲ।
ਨਾ ਸਕੂਟਰ ਲਿਆ ਸੀ ਫਿਰ ਕਿ ਪੈਸੇ ਕਟਾਤੇ ਸੀ?
ਨਹੀਂ, ਫਿਰ ਉਹਨਾਂ ਪੈਸੇ ਕੱਟ ਕੇ ਉਹ ਜਾਂ ਚਾਲੀ ਹਜ਼ਾਰ ਕੱਟਤਾ।
ਓਕੇ।
ਤਿੰਨ ਤਿੰਨ ਲੱਖ ਵੀਹ ਰਹਿ ਗਿਆ।
ਸਕੂਟਰ ਉਹਨਾਂ ਦਿੱਤਾ ਕਿਹੜਾ ਸੀ, ਬਜਾਜ ਕਿ ਦੂਜਾ?
ਬਜਾਜ ਚੇਤਕ।
ਬਜਾਜ 'ਚ। ਬਜਾਜ ਦੀ ਪੂਰੀ ਚੜਾਈ ਸੀ ਉਦੋਂ।
ਪੂਰੀ ਚੜਾਈ ਚਾਲੀ ਹਜ਼ਾਰ ਦਾ ਸੀ।
ਹਾਂ,
ਉਹ ਨਾਮ ਦਿੱਤਾ ਸੀ ਨਾਲ।
ਤੇ ਇਹ ਟਰੈਕਟਰ ਕਿਵੇਂ ਰਿਹਾ ਤੁਹਾਡੇ ਚੱਲਣ ਆ? ਦਹੀਂ ਮੜਾ ਮੈਕ,
ਬਹੁਤ ਵ ਬਹੁਤ ਵਧੀਆ ਰਿਹਾ ਜੀ।
ਇੱਕ ਮਿੰਟ ਰੁਕਿਆ ਜੀ, ਤੁਸੀਂ ਤਾਂ ਸਾਰੀ ਉਮਰ ਹੀ ਇੱਥੇ ਕੱਢਤੀ ਆ।
ਹਾਂਜੀ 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 ਹਾਂਜੀ।
ਆ ਜਾਓ ਆਪਾਂ ਇਹਦੇ ਕੋਲ ਹੀ ਚੱਲਦੇ ਆ। ਇਹ ਟਰੈਕਟਰ ਕਿੰਨਾ ਮਾਡਲ ਆ?
ਇਹ ਜੀ ਦੋ ਹਜ਼ਾਰ ਮਾਡਲ ਜੀ, ਦੋ ਹਜ਼ਾਰ ਪੂਰਾ।
ਦੋ ਹਜ਼ਾਰ ਮਾਡਲ। ਤੇ ਇਹ ਕਿਵੇਂ ਰਿਹਾ?
ਇਹ ਬਹੁਤ ਵਧੀਆ ਰਿਹਾ ਜੀ। ਇਹ ਸਾਰੀ ਜ਼ਿੰਦਗੀ ਭਰ ਜਿੰਨਾ ਚਿਰ ਜ਼ਿੰਦਗੀ ਮੇਰੀ ਇਹ ਨਹੀਂ ਵੇਚੇਗਾ, ਇਹ ਨਹੀਂ ਵੇਚੇਗਾ, ਸ਼ੀਸ਼ੇ 'ਚ ਬਣਾ ਕੇ ਰੱਖੇਗਾ।
ਇਹ ਨਹੀਂ ਵੇਚਣਾ। ਐ ਵੈਰੀ ਗੁੱਡ। ਇਹ ਬਜ਼ੁਰਗਾਂ ਦਾ ਪਿਆਰ ਜਿਹੜਾ ਨਾਲ ਜਿਹੜੀ ਚੀਜ਼ ਦੇ।
ਹਾਂ, ਇਹਨੂੰ ਨਹੀਂ ਵੇਚੇਗਾ। ਹਾਂ, ਇਸ ਟਰੈਕਟਰ ਨੇ ਚਾਰ ਕਿੱਲਿਆਂ ਤੋਂ ਸਾਡੀ ਬਵੰਜਾ ਕਿੱਲੇ ਜ਼ਮੀਨ ਬਣਾਈ ਹੈ।
ਹਾਂ,
ਇੱਕ ਸਾਡੇ ਕੋਲ ਦੂਜਾ ਹੈ, ਉਹ ਵੀ ਇਹ ਜਿਹੜਾ ਫਾਰਮ ਸੱਠ ਆ, ਵੱਡੇ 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 ਭਾਈ ਦਾ।
ਉਹ ਕਿਹੜਾ? ਉਹ ਵੀ ਫਾਰਮ ਸੱਠ ਹੀ ਹੈ। ਹੂੰ,
ਇਹ ਟਰੈਕਟਰ ਨਹੀਂ ਕੱਢਿਆ, ਵੇਚਾਂਗੇ।
ਉਹਦੇ ਨਾਲ ਵੀ ਸਕੂਟਰ ਮਿਲਿਆ ਸੀ ਕਿ ਨਹੀਂ?
ਨਹੀਂ, ਉਹਦੇ ਨਾਲ ਸਕੂਟਰ ਨਹੀਂ ਮਿਲਿਆ, ਉਹ ਮਗਰੋਂ ਲਿਆਂਦਾ ਸੀ।
ਉਹ ਕਿੰਨੇ ਕੁ ਦਾ ਲਿਆ ਸੀ?
ਉਹ ਮੇਰੇ ਹਿਸਾਬ ਸਾਢੇ ਕੁ ਸੱਤ ਲੱਖ ਦਾ ਆਇਆ।
ਉਹ ਸਾਢੇ ਸੱਤ ਦਾ।
ਹਾਂ,
ਉਹ ਕਿੰਨਾ ਚਿਰ ਮਗਰੋਂ ਲਿਆਂਦਾ ਸੀ?
ਉਹ ਤਾਂ ਲਿਆਂਦਾ ਮੇਰੇ ਸਾਹ ਕਾਫੀ ਚਿਰ ਮਗਰੋਂ ਲਿਆਂਦਾ। ਉਹਨੂੰ ਤਾਂ ਉਹਨੂੰ ਤਾਂ ਘੱਟ ਤਿੰਨ ਸਾਢੇ ਕੁ ਤਿੰਨ ਸਾਲ ਹੋ ਗਏ, ਚਾਰ ਇੱਥੇ ਕੁ ਲਿਆਂਦਾ ਸੀ।
ਤਿੰਨ ਤਿੰਨ ਸਾਲ। ਹੂੰ,
ਬਾਹਲਾ ਇਹ ਟਰੈਕਟਰ ਸਰ।
ਇਹ ਇਹਦਾ ਇਹਦਾ ਅੱਜ ਤੱਕ ਦੋ ਹਜ਼ਾਰ ਮਾਡਲ ਆ ਤੇ ਚੌਵੀ ਚੱਲ ਪਿਆ, ਚੌਵੀ ਸਾਲ ਹੋ ਗਏ।
ਹਾਂਜੀ, ਇਹ ਇੱਕਰਾਂ ਵੱਜਾ ਜਿਉਂ ਲਿਆਂਦਾ।
ਕਿੰਨਾ ਚਿਰ ਹੋ ਗਿਆ ਇਹਦਾ ਇੰਜਨ ਬਣਾਏ ਨੂੰ?
ਇਹ ਬਾਰਾਂ ਸਾਲਾਂ ਬਾਅਦ ਵੱਜਾ ਸੀ, ਬਾਰਾਂ ਸਾਲਾਂ ਬਾਅਦ ਵੱਜਾ।
ਬਾਰਾਂ ਸਾਲਾਂ ਬਾਅਦ।
ਤੇ ਕੰਮ ਵੀ ਤੁੰਨ ਕੇ ਲਿਆ ਨਾ
ਕੰਮ ਫੁੱਲ ਲਿਆ ਜੀ ਤੇ ਤੀਜੀ ਜੋੜੀ ਪਾਤੀ ਜੀ ਟਾਇਰਾਂ ਦੀ।
ਟਾਇਰਾਂ ਦੀ। ਇਹ ਤੂੜੀ ਵਾਲੀ ਤੇ ਚੱਲਿਆ ਕਿ ਨਹੀਂ ਹੈ?
ਤੂੜੀ ਵਾਲੇ ਤੇ ਸੱਤ ਸੀਜ਼ਨ ਲਾਏ ਜੀ ਇਹਨੇ, ਕੋਈ ਟਰੈਕਟਰ ਮੁਕਾਬਲੇ ਨਹੀਂ ਆਉਂਦਾ।
ਹੂੰ
ਇਹ ਬਾਈ ਕੇ ਪੱਚੀ ਟਰਾਲੀਆਂ ਦਿਹਾੜੀ ਦੀ ਬਣਾਉਂਦਾ ਸੀ।
ਹੂੰ
ਇਹਨੇ ਉਹਦਾ ਟਰੈਕਟਰ ਨਹੀਂ ਆ ਛੱਤੀ, ਇਹ ਸੁਰ ਸਿੰਘ ਬਾਗਾ ਸਿੰਘ ਬਾਗਾ ਸਿੰਘ ਕੋਲ ਸੀ।
ਹੂੰ ਹੂੰ
ਅਸੀਂ ਜਿੱਤ ਪਏ ਹਾਂ ਤੇ ਇਹ ਟਰਾਲੀਆਂ ਨੇ ਤਿੰਨ ਗਲ ਪਾਤੀਆਂ ਸੀ, ਤਿੰਨ ਵੱਧ ਬਣਾਤੀਆਂ ਸੀ।
ਤਿੰਨ ਵੱਧ ਬਣਾਤੀਆਂ ਸੀ।
ਉਹਨੂੰ ਫਿਰ ਉਦੋਂ ਦਾ ਗੱਲ ਨਾਲ ਲਾਇਆ।
ਫਾਰਮ ਟਰੈਕ ਤਾਂ ਨਾ ਰਿਹਾ ਹੈ, ਹੁਣ ਵੀ ਹੈਗਾ, ਰਿਹਾ ਨਹੀਂ।
ਆ ਹੁਣ ਵੀ ਹੈਗਾ, ਹੁਣ ਵੀ ਹੈਗਾ, ਤਾਂ ਹੀ ਤੈਨੂੰ ਦੇਦਾ ਨਹੀਂ ਮੈਂ।
ਹਾਂ ਵੀ ਇਹ ਇਹ ਤੇ ਚੀਜ਼ਾਂ ਉਹ ਨੇ ਵੀ ਗਹਿਣੇ ਆ।
ਗਹਿਣਾ ਜੀ ਇਹ ਨਹੀਂ ਵੇਚੇਗਾ, ਇਹਨੂੰ ਤਾਂ ਇਹਨਾਂ ਇੱਕ ਸੋਨਾ ਬਣਾ ਕੇ ਰੱਖੇਗਾ ਸਾਰੀ ਜ਼ਿੰਦਗੀ ਭਰ।
ਹੂੰ ਤੇ ਹੁਣ ਗਾਂਹ ਸਲਾਹ ਬਣਦੀ ਕਿ ਨਵਾਂ ਲਿਆਉਂਦੀ ਕਿ ਨਹੀਂ?
ਗਾਂਹ ਲਿਆਵਾਂਗੇ ਨਵਾਂ ਜਿਹੜਾ ਕੋਈ ਏਸੀ ਉਸੀ ਵਾਲਾ ਲਿਆ, ਵੱਡਾ ਲਿਆਵਾਂਗੇ ਹੁਣ।
ਹਾਏ ਬਜ਼ੁਰਗ ਨੇ ਨਾ ਸ਼ੌਂਕ ਪੂਰਨੇ ਸ਼ੌਂਕ।
ਸ਼ੌਂਕ ਪਾਉਣੇ ਵਧੀਆ ਲਿਆਵਾਂ ਜਿਹੜਾ ਵੱਡਾ ਹੈ।
ਹਾਂ, ਸਾਰੀ ਉਮਰ ਹੁਣ ਤੋਂ ਕभी ਬਿਨਾਂ ਏਸੀ ਤੋਂ ਕੱਢਤੀ, ਹਾਂ ਹੁਣ ਏਸੀ ਵਾਲਾ ਹੀ ਚੱਲੇਗਾ।
ਹਾਂ, ਸਭ ਤੋਂ ਵੱਡਾ ਲਿਆਵਾਂਗੇ ਹੁਣ। ਹਾਂ, ਬਾਣੇ ਹੁਣ ਲਿਆਵਾਂਗੇ ਏਸੀ ਵਾਲਾ। ਹਾਂ, ਹੁਣ ਏਸੀ ਵਾਲਾ ਚੱਲੇਗਾ।
ਤੇ ਇਹਦੇ ਪਿੱਛੇ ਹਿੱਸੇ ਦਾ ਵੀ ਫਿਰ ਤਾਂ ਕੰਮ ਇੱਕ ਵਾਰੀ ਹੋਇਆ ਹੋਣਾ
ਸਾਰਾ ਡੇਕ ਏਕੜਾ ਕਰਾਤਾ ਸੀ ਬਸ, ਐਡੂ ਜਿਹੜੀ ਕਰਾਤਾ ਤੁਹਾਨੂੰ ਸਾਲ ਲਾ ਲਓ ਵੀ।
ਸਾਰਾ A to Z ਇੱਕ ਵਾਰੀ। ਇਹ ਤੇ ਕਿੰਨੇ ਪੈਸੇ ਲੱਗੇ ਜਦੋਂ ਸਾਰਾ A to Z ਕਰਾਇਆ ਤੁਸੀਂ
ਇਹਦੇ ਬਾਹਠ ਹਜ਼ਾਰ ਰੁਪਇਆ ਲੱਗਾ ਸੀ ਸਾਰਾ ਟੋਟਲ ਵਿੱਚੇ ਟਾਇਰ ਪਾ ਕੇ,
ਟਾਇਰ ਪਾ ਕੇ?
ਸਾਰਾ ਇੰਜਨ ਕਰਕੇ ਬਾਹਠ ਹਜ਼ਾਰ ਰੁਪਇਆ। ਠੀਕ ਹੈ ਨਾ ਨਾ ਉਦੋਂ ਇੰਨੇ ਕੀ ਪੈਸੇ ਲੱਗਦੇ ਸੀ, ਕੋਈ ਇੰਨੇ ਕੀ ਪੈਸੇ ਲੱਗਦੇ ਸੀ।
ਫਿਰ ਤਾਂ ਇਹ ਕੁਛ ਵੀ ਨਹੀਂ ਲੱਗੇ ਹਨਾ।
ਹਿਸਾਬ ਲਾ ਲਾ ਵੀ ਹੁਣ ਇਹ ਦੋ ਹਜ਼ਾਰ ਮਾਡਲ 'ਚ ਵੀ ਚੱਲ ਪਿਆ ਨਾ, ਅੱਧ ਅੱਧੇ ਹੀ ਆਇਆ ਬਾਰਾਂ ਦੇ ਵਿੱਚ, ਬਾਰਾਂ ਸਾਲਾਂ ਬਾਅਦ ਵੱਜਾ ਤੇ ਬਾਰਾਂ ਹੀ ਫੇਰ ਕੱਢ ਕੇ ਲਿਆ।
ਹਾਂ ਹੂੰ ਬਾਰਾਂ ਹੀ ਫਿਰ ਕੱਢ ਗਏ।
ਅਜੇ ਛਾਲਾਂ ਮਾਰਦਾ, ਸਲਫ ਮਾਰ ਜੇ ਨਵਾਂ ਹੁੰਦਾ।
ਹੂੰ
ਅਜੇ ਕਿਸੇ ਟਰੈਕਟਰ ਨੂੰ ਗੱਲ ਨਹੀਂ ਕਰਨ ਦਿੰਦਾ। ਇਹਨੂੰ ਇਹਨੇ ਬੰਦ ਨਹੀਂ ਹੋਣਾ, ਭਾਵੇਂ ਇਹਦੇ ਕੁਛ ਹੋ ਜਾਏ, ਇਹਨੇ ਚੱਲੀ ਜਾਣਾ, ਭਾਵੇਂ ਥੱਲੇ ਰੂਟਾਵੀਟਰ ਪਾ ਕੇ ਲਾ ਦੇ, ਹਲ ਪਾ ਕੇ ਲਾ ਦੇ ਰਿਮਾਂ ਤੇ ਕਰੇ, ਇਹਨੇ ਕਰਮਾਂ ਵਾਲੇ ਪਾਟਣ ਤੇ ਕਰੀ ਜਾਣਾ।
ਨਹੀਂ ਵਧੀਆ। ਹੂੰ ਬੀਬਾ
ਇਹਨੇ ਨਾ ਮਿਸਿੰਗ ਮਾਰਨੀ, ਬੰਦ ਨਹੀਂ ਹੋਣਾ। ਇਹਨੇ ਆਖਣਾ ਵੀ ਮੈਂ ਹੈਗਾ ਟਰੈਕਟਰ ਹੈਗਾ, ਤਾਂ ਹੀ ਗੱਲ ਨਾਲ ਆਇਆ ਇਹਨੂੰ।
ਹੈਗਾ। ਹਾਂ ਹਾਂ ਲਓ ਜੀ ਕਿਸਾਨ ਵੀਰੋ, ਧੰਨਵਾਦ ਜੀ ਤੁਹਾਡਾ ਵੀ।
ਹਾਂ, ਧੰਨਵਾਦ ਜੀ, ਧੰਨਵਾਦ, ਧੰਨਵਾਦ ਜੀ।
ਤੇ ਇਹ ਸੀਗਾ ਆਪਣੇ ਬਜ਼ੁਰਗਾਂ ਦਾ ਰਿਵਿਊ। ਆ ਜਾ ਆਪਣੇ ਰਾਜੇ। ਤੇ ਇਹ ਟਰੈਕਟਰਾਂ ਦਾ ਦੋਨਾਂ ਦਾ ਡਿਫਰੈਂਸ ਆਪਾਂ ਤੁਹਾਨੂੰ ਇਹਨਾਂ ਦਾ ਵੀ ਦੱਸ ਦਿੱਤਾ, ਜੋ ਵੀ ਤਬਦੀਲੀਆਂ, ਜੋ ਵੀ ਸਿਸਟਮ ਇਹਨਾਂ 'ਚ ਹੈਗਾ। ਹਿੱਸਾ ਇਹਨਾਂ ਦੋਵਾਂ ਦਾ ਐਡਜਸਟੇਬਲ ਆਉਂਦਾ। ਜਿਹੜੇ ਜਿਹੜੇ ਫੰਕਸ਼ਨ ਮੈਨੂੰ ਯਾਦ ਆਈ ਜਾਂਦੇ ਮੈਂ ਦੱਸੀ ਜਾਂਦਾ, ਜਿੰਨੇ ਕੁ ਮੈਨੂੰ ਚੇਤੇ ਆਉਂਦੇ ਪਏ।
ਹੂੰ।
ਤੇ ਲਿਫਟ ਦੀ ਕਪੈਸਿਟੀ ਦਾ ਦੋਵਾਂ ਦੀ ਮੈਨੂੰ ਲੱਗਦਾ ਦੋ ਦੋ ਹਜ਼ਾਰ ਕੇ ਜੀ ਆ ਹਨਾ, ਦੋਨਾਂ ਦੀ ਸੇਮ ਹੋਊਗੀ
ਇਹਦੀ ਹੁਣ ਥੋੜੀ ਵੱਧ ਗਈ ਹੋਣੀ, ਜੈਕ ਜੈਕ ਲੱਗਦਾ।
ਇਹਦੀ। ਹਾਂ ਸੱਚ, ਇਹਦੇ ਨਾਲ ਜੈਕ ਆ ਗਿਆ, ਇਹਦੀ ਥੋੜੀ ਵੱਧ ਹੋਊਗੀ, ਇਹ ਥੋੜੀ ਜਿਹੀ ਘੱਟ ਹੋਊ, ਦੋ ਸੌ ਕੇ ਜੀ ਦਾ ਫਰਕ ਹੋਊਗਾ।
ਹੂੰ। ਘੱਟ ਹੋ ਗਈ, ਹਾਂ।
ਇਹਦੇ ਵੀ ਜੈਕ ਬਾਅਦ ਚ ਲਵਾਇਆ ਆਪਾਂ, ਪਹਿਲਾਂ ਨਹੀਂ ਹੈਗਾ। ਦੱਸਿਆ ਸੀ ਆਪਾਂ ਪਹਿਲੀ ਵੀਡੀਓ ਦੱਸਤਾ ਸੀ ਵੈਸੇ ਆਪਾਂ, ਜੈਕ ਬਾਅਦ ਚ ਬਾਅਦ ਚ ਲਵਾਇਆ ਆਪਾਂ।
ਅੱਛਾ ਇਹਦੇ, ਹਾਂ ਇਹ ਬਾਅਦ ਚ ਲਵਾਇਆ, ਓਕੇ। ਹੁਣ ਤਾਂ ਸਾਰਿਆਂ ਨਾਲ ਆਉਂਦੇ ਆ, ਹੁਣ ਤਾਂ ਛੱਤੀ ਤੀਹ ਸਾਰਿਆਂ ਨਾਲ ਦਿੰਦਾ।
ਸਾਰੇ ਨਾਲ ਹੀ ਆਉਂਦਾ, ਹਰੇਕ ਹਰੇਕ ਨਾਲ ਹੀ ਆਉਂਦਾ।
ਹਾਂ ਲਓ ਜੀ ਕਿਸਾਨ ਵੀਰੋ, ਦਿਆ ਜੇ ਆਗਿਆ ਆਪਦੇ ਛੋਟੇ ਭਰਾ ਨੂੰ, ਗਲਤੀ ਸ਼ਲਤੀ ਲਈ ਮਾਫੀ। ਇਹ ਤਾਂ ਨਾ ਵੀਰ ਮੇਰੇ ਮੈਨੂੰ ਫੋਨ ਕਰਦੇ ਰਹਿੰਦੇ ਆ ਵੀ ਕੰਪੈਰੀਜ਼ਨ ਵੀ ਕਿਹੜਾ ਟਰੈਕਟਰ ਲਈਏ ਕਿਹੜਾ ਲਈਏ। ਤੇ ਅਸੀਂ ਖੇਤ ਬੈਠੇ ਸੀਗੇ, ਵੀਰ ਭਰਾ ਛੋਟਿਆਂ ਦੇ ਟਰੈਕਟਰ ਘਰੋਂ ਹੀ ਆ ਆਪਣੇ ਆਪ ਦੇ ਹੀ, ਤੇ ਮੈਂ ਕਿਹਾ ਚਲੋ ਵੀਰਾਂ ਨੂੰ ਜਿੰਨੀ ਕੁ ਜਾਣਕਾਰੀ ਦੇ ਹੁੰਦੀ ਆ ਆਪਾਂ ਸਾਂਝੀ ਕਰ ਦਿੰਦੇ ਹਾਂ ਵੀ ਕਿਹੜੇ ਟਰੈਕਟਰ 'ਚ ਕੀ ਡਿਫਰੈਂਸ ਆ। ਟਰੈਕਟਰ ਕੋਈ ਨਹੀਂ ਮਾੜਾ ਹੁੰਦਾ, ਲੜਿਆ ਘੁਲਿਆ ਨਾ ਕਰੋ, ਬਹਿਸਿਆ ਨਾ ਕਰੋ। ਤੁਸੀਂ ਨਾ ਆਹ ਟਰੈਕਟਰ ਤੇ ਉਹ ਟਰੈਕਟਰ ਦੀ ਨਾ ਬੜੀਆਂ ਰੀਲਾਂ ਤੁਸੀਂ ਸ਼ਾਰਟ ਆਪਣੇ ਚੱਕ ਚੱਕ ਕੇ ਬੜੇ ਵੀਰਾਂ ਨੇ ਪਾਏ ਆ, ਉਹ 'ਚ ਥੋੜ੍ਹੀਆਂ ਗਲਤੀਆਂ ਸਾਡੇ ਤੋਂ ਵੀ ਹੋਈਆਂ ਨੇ, ਥੋੜ੍ਹੀਆਂ ਜਿਹੀਆਂ ਹੈ ਵੀ ਨੇ ਕਮੀਆਂ ਹਨਾ, ਆਪਾਂ ਮੰਨਦੇ ਹਾਂ ਕਮੀਆਂ ਵੀ ਹੈਗੀਆਂ, ਗਲਤੀਆਂ ਵੀ ਹੋਈਆਂ ਨੇ।
ਹੂੰ।
ਤੇ ਕੋਈ ਗੱਲ ਨਹੀਂ, ਉਹ ਕਲੀਅਰ ਕਰਦਾ ਆਪਾਂ ਕਿਸੇ ਦਿਨ। ਫੇਰ ਮਿਲਦੇ ਹਾਂ ਅਗਲੀ ਵੀਡੀਓ 'ਚ। ਦੋ ਆਗਿਆ ਸਾਰੇ ਵੀਰਾਂ ਨੂੰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।